ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਿਊ vlog ਵਿੱਚ। I hope ਤੁਸੀਂ ਸਾਰੇ ਵਧੀਆ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਆਪਾਂ ਆ ਗਏ ਸੀ ਵਿਆਹ ਤੋਂ ਵਾਪਿਸ ਆਪਣੇ ਘਰ, ਤੇ ਰਾਤੀ ਆਪਾਂ ਘਰ ਵਾਪਿਸ ਆਏ ਸੀ। ਦਸ ਤਰੀਕ ਨੂੰ ਆਪਾਂ ਉੱਥੋਂ ਤੁਰ ਪਏ ਸੀ ਤੇ ਕਾਫੀ ਹਨੇਰੇ ਹੋਏ ਆਪਾਂ ਵਾਪਿਸ ਆਏ, ਆਪਣੇ ਵੀ ਘਰ ਪਹੁੰਚੇ। ਤੇ ਮੈਂ ਸੋਚਿਆ ਚਲੋ ਅਗਲੇ ਦਿਨ vlog ਦੀ ਸ਼ੁਰੂਆਤ ਕੀਤੀ ਮੈਂ, ਹੈ ਨਾ। ਉਦੋਂ ਤੇ ਆਉਂਦੇ ਹੋਏ ਤਾਂ ਕੁਛ ਵੀ ਵੀਡੀਓ ਨਹੀਂ ਬਣਾਈ, ਜਿੱਥੇ ਬੈਠ ਕੇ ਆਪਾਂ ਰੋਟੀ ਪਾਣੀ ਖਾਧਾ, ਕਿਉਂਕਿ ਘਰ ਆ ਕੇ ਤੇ ਬਣਾਇਆ ਹੀ ਨਹੀਂ ਜਾਣਾ ਸੀਗਾ, ਹੈ ਨਾ। ਇੰਨਾ ਲੰਬਾ ਸਫ਼ਰ ਤੈਅ ਕੀਤਾ ਆਪਾਂ, ਅਤੇ ਫਿਰ ਉਸ ਤੋਂ ਬਾਅਦ ਘਰ ਆ ਕੇ ਖਾਣਾ ਬਣਾਉਣਾ ਬਹੁਤ ਮੁਸ਼ਕਿਲ ਸੀ। ਜੇ ਆਪਾਂ ਬਾਹਰੋਂ ਹੀ ਖਾ ਪੀ ਕੇ, ਚਾਹ ਪਾਣੀ ਪੀ ਕੇ ਅਤੇ ਫਿਰ ਆਪਣੇ ਘਰ ਆ ਗਏ ਸੀ। ਅਤੇ ਫਿਰ ਅਗਲੇ ਦਿਨ ਦਾ ਇਹ vlog ਮੈਂ ਬਣਾਉਣ ਲੱਗੀ ਸੀਗੀ, ਅਤੇ ਮੈਂ ਸੋਚਿਆ ਚਲੋ ਤੁਹਾਨੂੰ ਹੁਣ ਦੱਸ ਦਈਏ ਕਿ ਆਪਾਂ ਆ ਗਏ ਹਾਂ ਘਰ। ਅਤੇ ਵਿਆਹ ਦਾ ਥੋੜ੍ਹਾ ਬਹੁਤਾ ਜਿੰਨਾ ਵੀ vlog ਮੈਂ ਬਣਾਇਆ ਹੋਇਆ ਉਹ ਤਾਂ ਤੁਹਾਨੂੰ ਵੀ ਮਤਲਬ ਕਿ ਦਿਖਾ ਹੀ ਦੇਵਾਂਗੇ, vlog ਜ਼ਰੂਰ ਪਾਵਾਂਗੇ ਆਪਾਂ, ਅਤੇ ਬਣੇ ਰਹਿਣਾ vlog ਦੇ ਨਾਲ। ਅਤੇ ਬੱਚੇ ਵੀ, ਹਨੀ ਘਰ ਹੈ ਅਤੇ ਹਨੀ ਬੜੀ ਆ, ਕਿੱਥੇ ਆ ਹਨੀ? ਆ ਰਹੀ, ਸੁੱਤੀ ਹੋਈ ਆ ਹਨੀ ਕੰਬਲ 'ਚ, ਕਿਉਂਕਿ ਠੰਡ ਹੋ ਗਈ ਆ। ਮੈਂ ਖੁਦ ਨਹਾ ਧੋ ਕੇ ਨਾ ਵੀ ਮਤਲਬ ਆਹ ਜੈਕਟ ਪਾਈ ਆ ਹਲਕੀ ਜਿਹੀ ਉੱਪਰ, ਠੰਡ ਬਹੁਤ ਲੱਗਦੀ ਪਈ ਆ ਅਤੇ ਮੌਸਮ ਚੇਂਜ ਹੁੰਦਾ ਜਾਂਦਾ, ਹੈ ਨਾ। ਮੈਨੂੰ ਲੱਗਦਾ ਨਵੰਬਰ ਅੱਧ 'ਚ ਬਹੁਤ ਜ਼ਿਆਦਾ ਠੰਡ ਹੋ ਜਾਣੀ। ਬੱਚਿਆਂ ਦੀ ਮੈਂ ਆ ਕੇ ਜਿਵੇਂ ਸਕੂਲੇ ਭੇਜਣਾ ਉਹਨਾਂ ਨੂੰ, ਅਤੇ ਸਵੈਟਰ ਵਗੈਰਾ ਕੱਢੇ ਉਹਨਾਂ ਦੇ ਜਿਹੜਾ ਸਕੂਲੇ ਪਾ ਕੇ ਜਾਣਗੇ। ਸਵੇਰੇ ਸਕੂਲ ਦੀ ਰੂਟੀਨ ਸ਼ੁਰੂ ਹੋ ਜਾਏਗੀ ਇਹਨਾਂ ਦੀ। ਅਤੇ ਵਿਆਹ ਆਪਣਾ ਬਹੁਤ ਹੀ ਵਧੀਆ ਵੇਖਿਆ ਗਿਆ, ਬਹੁਤ ਮਜ਼ਾ ਆਇਆ। ਅਤੇ ਛੋਟੀ ਛੋਟੀ ਕਲਿੱਪਾਂ ਮੈਂ ਰੈਡੀ ਕੀਤੀਆਂ ਹੋਈਆਂ, ਸਭ ਤੁਹਾਨੂੰ ਵੀ ਦਿਖਾਵਾਂਗੇ ਆਪਾਂ। ਅਤੇ ਸ਼ੋਰਟ ਵੀਡੀਓ ਤੇ ਨਾਲ ਦੀ ਨਾਲ ਥੋੜ੍ਹੀ ਬਹੁਤੀ ਮੈਂ ਪਾਉਂਦੀ ਰਹੀ ਸੀਗੀ, ਅਤੇ ਬਣੇ ਰਹਿਣਾ vlog ਦੇ ਨਾਲ। ਆਪਾਂ ਬਣਾਵਾਂਗੇ ਅੱਜ ਰਾਜਮਾ, ਤੇ ਰਾਜਮਾ ਭਿਉਂ ਕੇ ਰੱਖੇ ਹੋਏ ਸੀਗੇ ਮੈਂ। ਬੱਚੇ ਰਾਜਮਾ ਮੰਗ ਰਹੇ ਸੀ, ਕਹਿੰਦੇ ਮੰਮਾ ਅੱਜ ਰਾਜਮਾ ਹੀ ਬਣਾ ਲਓ, ਤੇ ਮੈਂ ਰਾਜਮਾ ਚਾਵਲ ਬਣਾਵਾਂਗੀ। ਤੇ ਲੇਟ ਹੀ ਭਿਉਂਏ ਸੀ ਰਾਜਮਾ, ਹਜੇ ਚੰਗੀ ਤਰ੍ਹਾਂ ਭਿੱਜੇ ਨਹੀਂ, ਪਰ ਕੋਈ ਨਹੀਂ, ਇਹਨਾਂ ਨੂੰ ਸੀਟੀਆਂ ਲਵਾ ਲਾਂਗੀ, ਸਹੀ ਹੋ ਜਾਣੇ ਆ, ਹਨਾ। ਕਾਫੀ ਹੱਦ ਤੱਕ ਤੇ ਭਿੱਜ ਵੀ ਗਏ ਆ, ਪਰ ਥੋੜ੍ਹੇ ਥੋੜ੍ਹੇ ਵਿੱਚ ਰਹਿੰਦੇ ਆ, ਜਿੱਦਾਂ ਭਿੱਜੇ ਨਹੀਂ ਹੋਏ, ਹਨਾ। ਤੇ ਰਾਜਮਾ ਬਣਾਵਾਂਗੇ ਨਾਲ, ਚਲੋ ਚਾਵਲ ਬਣਾ ਲਾਂਗੇ, ਬੱਚੇ ਕਹਿ ਰਹੇ ਸੀਗੇ। ਹਨੀ ਉੱਠ ਜਾ। ਹੂੰ ਕੀ ਲੱਗ ਰਹੀ?
ਠੰਡ ਲੱਗ ਰਹੀ ਹੈ। ਠੰਡ।
ਠੰਡ ਲੱਗ ਰਹੀ ਹੈ? ਹੈਂ, ਦੁਬਾਰਾ ਜਾਣਾ ਨਾਨੀ ਘਰ?
ਹਾਂ।
ਹੈਂ, ਬੋਲ ਕੇ ਦਿਖਾਈ, ਗਲੇ ਦਾ ਕੀ ਹਾਲ ਹੈ? ਹੈਂ,
ਆਵਾਜ਼ ਹੀ ਨਹੀਂ ਨਿਕਲ ਰਹੀ।
ਆਵਾਜ਼ ਨਹੀਂ ਨਿਕਲ ਰਹੀ ਬਈ ਹਨੀ ਦੀ। ਤੇ ਹਨੀ ਨੂੰ, ਹਨੀ ਦਾ ਵੈਸੇ ਬੁਖਾਰ ਵਗੈਰਾ ਕੁਛ ਨਹੀਂ ਹੋਇਆ, ਬਸ ਇਹ ਤਾਂ ਨਾ ਗਲਾ ਖਰਾਬ ਹੋ ਗਿਆ। ਮਹਿੰਦੀ ਆਪਣੀ ਉੱਤਰ ਗਈ ਆ, ਹੌਲੀ ਥੋੜ੍ਹੀ ਥੋੜ੍ਹੀ ਜਿਹੀ ਰਹਿ ਗਈ ਆ ਬਸ। ਤੇ ਕੰਮ ਕੰਮ ਕਰਕੇ ਤੇ ਕੰਮ ਕਾਰ ਮੈਂ ਉੱਥੇ ਵੀ ਕਰਦੀ ਰਹੀ, ਤੇ ਵੀ ਮੰਮੀ ਘਰ ਗਈ ਸੀ, ਕਰਨਾ ਤੇ ਪੈਣਾ ਹੀ ਸੀ, ਹਨਾ। ਸਾਰੇ ਜਾਣੇ ਨਾਲ ਗਏ ਸੀ, ਭਾਬੀ ਦੇ ਨਾਲ ਕੰਮ ਕਰਾਉਣਾ ਪੈਣਾ ਸੀ।
ਤੇ ਨਾਲ ਕੰਮ ਕਰਾਈ ਗਏ ਤੇ ਨਾਲੇ ਫਿਰ ਆਪਣਾ ਵੀ ਹੈ ਨਾ ਹਿਸਾਬ ਕਿਤਾਬ ਉੱਦਾਂ ਦਾ ਹੀ ਆ ਵੀ ਆਪਾਂ ਨਾ ਬਹਿੰਦੇ ਨਹੀਂ ਆ ਇੱਕ ਜਗ੍ਹਾ, ਕੰਮ ਕਾਰ ਕਰਦੇ ਰਹੀਦਾ। ਤੇ ਇੱਧਰ ਦੇਖੋ ਬਾਹਰ ਕਿੰਨਾ ਹਨੇਰਾ, ਤੁਹਾਨੂੰ ਪਤਾ ਲਾਈਟ ਗਈ ਹੋਈ ਆ ਤੇ ਇਸ ਕਰਕੇ ਹਨੇਰਾ, ਬਾਹਰ ਦੀਆਂ ਲਾਈਟਾਂ ਸਭ ਦੀਆਂ ਬੰਦ ਤੇ ਜਿਨ੍ਹਾਂ ਦੇ ਇਨਵੇਟਰ ਹੈਗੇ ਆ ਇਨਵੇਟਰ ਚੱਲਦੇ ਪਏ ਆ ਉਹਨਾਂ ਦੇ, ਤੇ ਆਪਣੇ ਤੇ ਇੱਥੇ ਸਾਰਾ ਗੈਲਰੀ ਵਿੱਚ ਹਨੇਰਾ ਹੀ ਹਨੇਰਾ ਹੋਇਆ। ਤੇ ਇੱਧਰ ਮੈਂ ਤੇ ਸਾਰੀਆਂ ਲਾਈਟਾਂ ਜਗਾਈਆਂ ਹੋਈਆਂ ਨੇ। ਤੇ ਥੋੜ੍ਹੇ ਬਹੁਤੇ ਬੱਚਿਆਂ ਦੇ ਕੱਪੜੇ ਕੱਢੇ ਸੀ, ਮੈਂ ਤੁਹਾਨੂੰ ਦੱਸਦੀ ਹਾਂ। ਆਹ ਜਿਹੜੇ ਕੱਪੜੇ ਆ ਨਾ, ਆਹ ਸਾਰੇ ਸਰਦੀਆਂ ਵਾਲੇ ਮੈਂ ਕੱਢ ਕੇ ਨਾ ਇੱਥੇ ਰੱਖੇ ਹੋਏ ਆ। ਆਹ ਵਾਲੇ ਕੱਪੜੇ ਸਾਰੇ ਸਰਦੀਆਂ ਦੇ ਕੱਢੇ ਆ, ਬੱਚਿਆਂ ਦੇ ਹਲਕੇ ਜੇ ਪਾਉਣ ਵਾਲੇ। ਤੇ ਆਹ ਥੋੜ੍ਹਾ ਬਹੁਤਾ ਆਪਣਾ ਸਮਾਨ ਬਾਹਰ ਹੀ ਪਿਆ, ਇਹਨਾਂ ਨੂੰ ਸੈੱਟ ਕਰਾਂਗੇ। ਹੁਣ ਆਪਾਂ ਰੱਖ ਦਈਏ ਰਾਜਮਾਂਹ ਉਬਲਣੇ, ਧੋ ਕੇ ਰਾਜਮਾਂਹ ਤੇ ਫਿਰ ਆਪਾਂ ਪਾ ਦਿੰਦੇ ਹਾਂ ਕੁੱਕਰ 'ਚ ਤੇ ਰਾਜਮਾਂਹ ਚੰਗੀ ਤਰ੍ਹਾਂ ਉਬਲ ਜਾਣਗੇ। ਫਿਰ ਉਹਨਾਂ ਚਿਰ ਆਪਾਂ ਜਿੰਨਾ ਚਿਰ ਉਬਲਦੇ ਆ ਤੜਕਾ ਲਗਾਵਾਂਗੇ, ਹਨਾ। ਸੌਰੀ, ਤੜਕਾ ਨਹੀਂ ਲਗਾਵਾਂਗੇ, ਤੜਕਾ ਬਣਾਵਾਂਗੇ, ਭੁੱਲ ਗਈ ਸੀ ਮੈਂ। ਦੋ ਚਾਰ ਦਿਨ ਹੀ ਘਰੋਂ ਜਾਈਏ ਇਦਾਂ ਹੋ ਜਾਂਦਾ, ਘਰ 'ਚ ਬੁਰਾ ਹਾਲ ਜਿਹਾ ਹੋ ਜਾਂਦਾ, ਮਿੱਟੀ ਮਿੱਟੀ ਜਿਹੀ ਚੜ੍ਹ ਜਾਂਦੀ। ਆ ਕੇ ਸਾਰਾ ਕੰਮ ਕੀਤਾ ਫਿਰ ਮੈਂ ਇੱਦਾਂ, ਫਿਰ ਕਾਹਲਾ ਪੈਂਦਾ ਦਿਲ ਮੇਰਾ ਬਹੁਤ ਜ਼ਿਆਦਾ। ਦੋ ਚਾਦਰਾਂ ਮੈਂ ਗਰਮ ਕੱਢ ਲਈਆਂ ਤੇ ਚਾਦਰਾਂ ਦੇਖਦੇ ਅਗਲੇ ਹਫਤੇ ਤੋਂ ਸ਼ੁਰੂ ਕਰਾਂਗੀ ਵਿਛਾਣੀਆਂ ਗਰਮ ਚਾਦਰਾਂ। ਵਿਛਾ ਤੇ ਭਾਵੇਂ ਹੁਣ ਵੀ ਲਵਾਂ, ਪਰ ਮੈਨੂੰ ਇਹ ਸੀ ਕਿ ਆ ਮੈਂ ਹੁਣ ਜਦੋਂ ਗਈ ਸੀ ਉਦੋਂ ਹੀ ਤੇ ਵਿਛਾਈ ਸੀ, ਦੋ ਦਿਨ ਵੀ ਨਹੀਂ ਹੋਏ ਸੀ। ਇਹ ਥੋੜ੍ਹੀ ਗੰਦੀ ਹੋ ਜੇ, ਫਿਰ ਉਸ ਤੋਂ ਬਾਅਦ ਇਹਨੂੰ ਉਤਾਰ ਦਾਂਗੇ, ਫਿਰ ਆਪਾਂ ਗਰਮ ਚਾਦਰ ਹੀ ਵਿਛਾਵਾਂਗੇ, ਹਨਾ। ਬੱਚੇ ਆਂਦੇ ਹੀ ਵਾਰੀ ਨਾ ਆਪਣੀ ਨਾਨੀ ਘਰੋਂ ਨਾ ਵਿਆਹ ਸ਼ਾਦੀ ਜਦੋਂ ਦੇਖਿਆ ਤੇ ਉਦਾਸ ਹੋ ਗਏ। ਇਹਨਾਂ ਦਾ ਆਉਣ ਦਾ ਦਿਲ ਕੋਈ ਨਹੀਂ ਕਰਦਾ ਸੀ, ਕਹਿੰਦੇ ਅਸੀਂ ਉੱਥੇ ਹੀ ਰਹਿਣਾ ਵਾ। ਦੋ ਇਹ ਇੱਕ ਦਿਨ ਹੋਰ ਰੁਕ ਜਾਓ, ਸਿਰਫ ਇੱਕ ਦਿਨ, ਏਦਾਂ ਹੀ ਕਹੀ ਗਏ। ਖੱਬੇ ਹੱਥ ਦੀ ਮਹਿੰਦੀ ਦਾ ਪਤਾ ਵੀ ਨਹੀਂ ਲੱਗਣ ਦਿਆ, ਥੋੜ੍ਹੀ ਬਹੁਤੀ ਸੱਜੇ ਹੱਥ ਦੀ ਰਹਿੰਦੀ ਹੈ ਕਿਉਂਕਿ ਇਹਦੇ ਨਾਲ ਕੰਮ ਘੱਟ ਕਰੀਦਾ। ਇਹ ਵਾਲੀ ਮਹਿੰਦੀ ਰਹਿੰਦੀ ਆਪਣੀ ਤੇ ਇਹਦਾ ਤੇ ਪਤਾ ਵੀ ਨਹੀਂ ਲੱਗਣ ਦਿਆ ਲਗਵਾਈ ਸੀ ਕਿ ਨਹੀਂ ਲਗਵਾਈ ਸੀ। ਅਸੀਂ ਤੇ ਇੱਥੇ ਪੰਜਾਬ ਸਾਗ ਵੀ ਧਰਿਆ ਸੀ, ਬੜਾ ਵਧੀਆ ਬਣਿਆ ਸੀ। ਅਸੀਂ ਨਾ ਗਏ ਸੀ ਗੁਰਦੁਆਰਾ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਉੱਥੋਂ ਖੇਤਾਂ ਵਿੱਚ ਲੱਗਿਆ ਸੀ, ਉੱਥੇ ਤੋੜਿਆ ਸੀ ਮੰਮੀ ਹੁਣਾਂ ਨੇ ਸਾਗ। ਮੈਂ ਵੀਡੀਓ ਬਣਾ ਨਹੀਂ ਪਾਈ ਕਿਉਂਕਿ ਨਾ ਬਈ ਦੋ ਜਾਣੇ ਹੀ ਖੇਤਾਂ ਵਿੱਚ ਗਏ ਸੀਗੇ ਸਿਰਫ, ਹਨਾ। ਫਿਰ ਸਾਡੇ ਨਾਲ ਬੱਚੇ ਵੀ ਸੀ, ਜੇ ਅਸੀਂ ਸਾਰੇ ਨਿਕਲ ਜਾਂਦੇ ਨਾ ਬਾਹਰ ਫਿਰ ਅਗਲਿਆਂ ਦੇ ਖੇਤ ਖਰਾਬ ਹੁੰਦੇ ਆ, ਹਨਾ। ਤੇ ਫਿਰ ਸਿਰਫ ਦੋ ਜਾਣੇ ਗਏ ਸੀ, ਮੈਂ ਰਹਿ ਹੀ ਗਈ, ਨਹੀਂ ਤੇ ਮੈਂ ਵੀਡੀਓ ਜ਼ਰੂਰ ਬਣਾਉਣੀ ਸੀਗੀ। ਤੇ ਬੜਾ ਵਧੀਆ ਸਾਗ ਬਣਿਆ ਸੱਚੀ, ਮੁੱਲ ਲੈ ਕੇ ਬਣਾਉਣ ਨਾਲੋਂ ਜਿਹੜਾ ਤੋੜ ਕੇ ਸਾਗ ਬਣਾਉਣਾ ਨਾ ਉਹ ਜ਼ਿਆਦਾ ਟੇਸਟੀ ਬਣਦਾ, ਬਹੁਤ ਟੇਸਟੀ ਬਣਿਆ ਸੀਗਾ।
ਲੋ ਜੀ, ਰਾਜਮਾ ਤੇ ਮੈਂ ਉਬਲਨੇ ਰੱਖ ਦਿੱਤੇ। ਹੁਣ ਮੈਂ ਚੱਲੀ ਆ ਜੋਤ ਬੱਤੀ ਜਗਾਣ ਤੇ ਬਾਬਾ ਜੀ ਦੀ ਜੋਤ ਜਗਾ ਦਈਏ, ਕਿਉਂਕਿ ਨਾ ਦੋ ਚਾਰ ਦਿਨ ਹੋ ਗਏ ਆਪਣੇ ਘਰੇ ਜੋਤ ਵੀ ਨਹੀਂ ਜਗੀ, ਆਪਾਂ ਗਏ ਹੋਏ ਸੀ। ਤੇ ਹੁਣ ਟਾਈਮ ਨਾਲ ਆਪਾਂ ਜਗਾ ਦਈਏ, ਕਿਉਂਕਿ ਟਾਈਮ ਹੋਇਆ ਛੇ ਵਜੇ ਦਾ ਤੇ ਛੇ ਵਜੇ ਬਹੁਤ ਹਨੇਰਾ ਹੋ ਗਿਆ। ਮੈਂ ਦਿਖਾਉਂਦੀ ਹਾਂ, ਪਿੱਛੇ ਦੇਖੋ, ਇੰਨਾ ਜ਼ਿਆਦਾ ਹਨੇਰਾ, ਕੁਛ ਨਜ਼ਰ ਆ ਰਿਹਾ ਤੁਹਾਨੂੰ ਹਨਾ? ਇੰਨਾ ਜ਼ਿਆਦਾ, ਇੱਕ ਉੱਤੋਂ ਲਾਈਟ ਗਈ ਹੋਈ ਤੇ ਇੰਨਾ ਹਨੇਰਾ ਹੋਇਆ ਬਾਹਰ। ਤੇ ਇਹ ਮੈਂ ਖਿੜਕੀ ਵਿੱਚ ਰੱਖਿਆ ਹੋਇਆ ਫੋਨ, ਉੱਥੋਂ ਦਿਖ ਰਿਹਾ ਤੁਹਾਨੂੰ, ਨਹੀਂ ਤੇ ਇੱਥੋਂ ਜਿਵੇਂ ਲਾਈਟ ਆ ਜਾਂਦੀ ਨਾ, ਸਾਫ਼ ਨਜ਼ਰ ਆਉਂਦਾ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਤੁਹਾਨੂੰ, ਥੋੜਾ ਪਾਠ ਕਰ ਲਈਏ ਬਾਬੂ ਜੀ ਦਾ, ਫਿਰ ਉਸ ਤੋਂ ਬਾਅਦ ਮਿਲਦੇ ਹਾਂ ਤੁਹਾਨੂੰ। ਇੱਥੇ ਮੈਂ ਰਾਜਮਾ ਦਾ ਮਸਾਲਾ ਤਿਆਰ ਕਰਨ ਦੀ ਸੀਗੀ ਤੇ ਜੋਤ ਬੱਤੀ ਮੈਂ ਜਗਾ ਕੇ ਆ ਗਈ ਸੀਗੀ। ਤੇ ਹੁਣ ਮੈਂ ਮਸਾਲਾ ਤਿਆਰ ਕਰਕੇ ਰੱਖ ਦਾਂਗੀ ਨਾ, ਤੇ ਰਾਜਮਾ ਜਦੋਂ ਉਬਲ ਗਏ ਫਟਾਫਟ ਤੜਕਾ ਲਗਾ ਦਾਂਗੇ ਤੇ ਨਾਲ ਆਪਾਂ ਚਾਵਲ ਰੱਖ ਦਾਂਗੇ।
ਚਾਵਲ ਹੈ।
ਹੂੰ, ਚਾਵਲ ਤੇ ਹੈਗੇ, ਮੈਂ ਲੈ ਕੇ ਆਈ ਸੀਗੀ। ਸੱਚੀ ਹੁਣ ਨਾ ਮੌਸਮ ਬੜਾ ਚੇਂਜ ਹੋ ਗਿਆ ਝੱਟ ਹੀ, ਵੀ ਟਾਈਮ ਤੋਂ ਲੋ ਆਪਾਂ ਨੂੰ ਇਦਾਂ ਲੱਗਦਾ ਪਤਾ ਨਹੀਂ ਕਿੰਨਾ ਕੁ ਵੀ ਛੋਟੇ ਦਿਨ ਹੋ ਗਏ, ਕਿੰਨੇ ਕੀ ਜਲਦੀ ਵੀ ਟਾਈਮ ਬੀਤ ਜਾਂਦਾ। ਤਾਂ ਵੀ ਨਹੀਂ, ਅੱਜ ਮੈਂ ਕੋਈ ਕੱਪੜਾ ਲੀੜਾ ਨਹੀਂ ਧੋਤਾ। ਮੈਂ ਵਿਆਹ ਸ਼ਾਦੀ ਵਾਲੇ ਜਿੰਨੇ ਵੀ ਕੱਪੜੇ ਆ, ਦੋ ਸੂਟ ਮੇਰੇ ਤੇ ਡਰਾਈ ਕਲੀਨ ਵਾਲੇ ਹੀ ਆ ਹਨਾ, ਤੇ ਹਨੀ ਦਾ ਲਹਿੰਗਾ ਜਿਹੜਾ ਹਨੀ ਦੀ ਮਾਸੀ ਨੇ ਸੀਤਾ ਸੀ, ਤੇ ਉਹ ਤੇ ਮੈਂ ਘਰ ਹੀ ਈਜ਼ੀ ਵਿੱਚ ਧੋਵਾਂਗੀ ਕਿਸੇ ਵਧੀਆ ਸਰਫ ਵਿੱਚ ਨਾ, ਤੇ ਉਹਦੇ ਤੇ ਕੋਈ ਗੱਲ ਨਹੀਂ। ਚਲੋ ਜੀ, ਹੁਣ ਬਣੇ ਰਹਿਣਾ vlog ਦੇ ਨਾਲ, ਮਿਲਦੇ ਹਾਂ ਤੁਹਾਨੂੰ ਬਾਅਦ ਚ। ਆਪਾਂ ਸਬਜ਼ੀ ਨੂੰ ਤੜਕਾ ਲਗਾ ਲਈਏ। ਬਹੁਤ ਕੌੜਾ ਪਿਆਜ਼ ਆ, ਬਹੁਤ ਜ਼ਿਆਦਾ। ਚਿੱਟੇ ਜਿਹੇ ਪਿਆਜ਼ ਆ, ਇੰਨੇ ਜ਼ਿਆਦਾ ਕੌੜੇ ਆ। ਸਹੀ ਗੱਲ ਆ, ਮੈਨੂੰ ਲੱਗਦਾ ਜਿਵੇਂ ਨਾ ਲਾਲ ਪਿਆਜ਼ ਜਿਹੜੇ ਹੁੰਦੇ ਆ ਨਾ, ਹਾਏ ਹਾਏ, ਉਹ ਕੌੜੇ ਨਹੀਂ ਹੁੰਦੇ, ਆਹ ਜ਼ਿਆਦਾ ਕੌੜੇ ਆ। ਜਾਨ ਕੱਢਤੀ ਇਹਨਾਂ ਪਿਆਜ਼ਾਂ ਨੇ ਤੇ, ਬਹੁਤ ਕੌੜੇ ਪਿਆਜ਼ ਆ। ਅੱਜ ਤੱਕ ਕਿਸੇ ਨੇ ਨਹੀਂ ਰਵਾਇਆ ਮੈਨੂੰ, ਆ ਪਿਆਜ਼ ਨੇ ਰਵਾਤਾ ਸੱਚੀ। ਨੱਕ ਚੋਂ ਵੀ ਪਾਣੀ ਨਿਕਲਣ ਲੱਗ ਗਿਆ। ਹਾਏ ਰੱਬਾ, ਹਲਵਾਈਆਂ ਦਾ ਕੀ ਹਾਲ ਹੁੰਦਾ ਹੋਏਗਾ। ਹਾਏ, ਉਹਨਾਂ ਨੇ ਤਾਂ ਇੰਨਾ ਕੁਝ ਤਿਆਰ ਕਰਨਾ ਹੁੰਦਾ, ਉਹਨਾਂ ਦੀ ਤਾਂ ਅੱਖਾਂ ਹੀ ਸੜ ਜਾਂਦੀਆਂ ਹੋਣੀਆਂ। ਹਾਂ, ਅਸੀਂ ਤਾਂ ਆਪਣੇ ਘਰ ਦਾ ਹੀ ਬਣਾਉਣੀ, ਘਰ ਦੀ ਬਣਾਉਣੀ ਆ ਬਸ ਥੋੜੀ ਜਿਹੀ ਸਬਜ਼ੀ। ਆ ਨਾ ਬਹੁਤ ਵਧੀਆ ਚੀਜ਼ ਆ ਸੱਚੀ, ਲਾਈਟ ਹੋਵੇ ਨਾ ਹੋਵੇ ਇਹ ਕੰਮ ਆ ਜਾਂਦੀ ਆ ਹਨਾ, ਨਹੀਂ ਤੇ ਫਿਰ ਲਾਈਟ ਦੀ ਟੈਨਸ਼ਨ ਰਹਿੰਦੀ ਆ ਵੀ ਲਾਈਟ ਨਹੀਂ ਹੈਗੀ ਤੇ ਮਸਾਲਾ ਕਿਵੇਂ ਬਣਾਈਏ ਅਸੀਂ। ਇਹਦੇ ਨਾਲ ਵਧੀਆ ਬਣ ਜਾਂਦਾ। ਜਿੱਦਣ ਦੀ ਮੈਂ ਲਿਆਂਦੀ ਆ ਨਾ, ਤੇ ਮੈਂ ਗ੍ਰਾਈਂਡਰ ਬਹੁਤ ਹੀ ਜ਼ਿਆਦਾ ਘੱਟ ਯੂਜ਼ ਕਰ ਰਹੀ ਆ, ਇਹਦੇ ਨਾਲ ਹੀ ਕਰ ਦਿੰਦੀ ਆ ਮੈਂ, ਮਸਾਲਾ ਮਸੂਲਾ ਬਣਾ ਲੈਂਦੇ ਆ ਹਨਾ। ਪਰਾਂਠਿਆਂ ਵਿੱਚ ਮੋਟੇ ਪਿਆਜ਼ ਕੱਟ ਕੇ ਪਾਣੇ ਹੁੰਦੇ ਆ ਨਾ, ਉਹ ਵੀ ਇਹਦੇ ਨਾਲ ਹੀ ਕਰ ਲਓ, ਵਧੀਆ ਲੱਗਦੇ ਆ।
ਮੋਮੋਜ਼ ਬਣਾਵਾਂਗੇ ਨਾ ਤੇ ਉਹਦੇ ਅੰਦਰ ਵਾਲੀ ਫਿਲਿੰਗ ਵੀ ਅੱਛੀ ਕਰਾਂਗੇ।
ਹਾਂ, ਉਹ ਫੀਲਿੰਗ ਜਿਹੜੀ ਮੋਮੋਸ ਦੀ ਹੁੰਦੀ ਹੈ ਨਾ, ਉਹ ਵੀ ਇਹਦੇ ਨਾਲ ਹੀ ਬਣ ਸਕਦੀ ਹੈ ਵਧੀਆ। ਬਸ ਇਹ ਆ ਕਿ ਥੋੜਾ ਜਿਹਾ ਨਾ ਹਿਸਾਬ ਸਿਰ ਦਾ ਇਹ 'ਚ ਮਸਾਲਾ ਪੈਂਦਾ, ਜ਼ਿਆਦਾ ਨਹੀਂ, ਕਿਉਂਕਿ ਬਲੇਡ ਫਿਰ ਘੁੰਮਦੇ ਨਹੀਂ ਨਾ। ਥੋੜਾ ਥੋੜਾ ਪਾ ਕੇ ਕਰ ਲਓ, ਬਹੁਤ ਵਧੀਆ ਹੁੰਦਾ ਵਾ, ਬਹੁਤ ਜ਼ਿਆਦਾ। ਹੁਣ ਇੰਨਾ ਕੁ ਕਰ ਲਾਂਗੀ ਨਾ, ਫਿਰ ਉਸ ਤੋਂ ਬਾਅਦ ਦੂਸਰਾ ਕਰਾਂਗੀ। ਹੁਣ ਜਿਵੇਂ ਲਾਈਟ ਨਹੀਂ ਹੈ ਨਾ, ਮੈਨੂੰ ਬੜਾ ਮੁਸ਼ਕਿਲ ਹੋਣਾ ਸੀਗਾ। ਹੁਣ ਇੰਨਾ ਬੰਦੇ ਨੂੰ ਟੈਨਸ਼ਨ ਤੇ ਨਹੀਂ ਹੈ ਨਾ ਵੀ ਕਿਵੇਂ ਕੀ ਕਰਾਂਗੇ। ਲੋ ਜੀ, ਆਪਣਾ ਮਸਾਲਾ ਬਿਲਕੁਲ ਰੈਡੀ ਹੋ ਗਿਆ। ਹੁਣ ਜਦੋਂ ਤੜਕਾ ਲਾਵਾਂਗੇ ਫਿਰ ਇਹਦੇ ਵਿੱਚੋਂ ਕੱਢ ਲਾਂਗੇ। ਜਦ ਤੱਕ ਆਪਾਂ ਇਦਾਂ ਹੀ ਢੱਕ ਕੇ ਰੱਖ ਦਿੰਨੇ ਹਾਂ ਇੱਥੇ ਹੀ। ਹਜੇ ਤਾਂ ਸੀਟੀਆਂ ਵੱਜਣ ਦਿੰਨੇ ਆ, ਪੰਜ ਚਾਰ ਸੀਟੀਆਂ ਹੋਰ ਵੱਜਣਗੀਆਂ ਰਾਜਮਾ ਨੂੰ, ਫਿਰ ਆਉਂਦੇ ਹਾਂ ਆਪਾਂ ਰਸੋਈ 'ਚ। ਇੱਥੇ ਮੈਂ ਹਨੀ ਤੇ ਫਤਿਹ ਦੀ ਕੋਟੀ ਕੱਢੀ ਸੀ ਸਕੂਲ ਵਾਲੀ, ਤੇ ਦੋਨਾਂ ਦੀ ਕੱਢੀ ਤੇ ਦੋਨਾਂ ਨੂੰ ਧੁੱਪ ਲਵਾ ਲਈ, ਹਨਾ। ਧੋਣ ਦੀ ਜ਼ਰੂਰਤ ਨਹੀਂ ਸੀਗੀ ਤੇ ਡਸਟ ਵਗੈਰਾ ਕੁਝ ਨਹੀਂ ਸੀ ਇਹਨਾਂ ਵਿੱਚ, ਤੇ ਧੋਤੇ ਨਹੀਂ ਆ ਮੈਂ ਬਿਲਕੁਲ ਵੀ, ਤੇ ਚੰਗੀ ਤਰ੍ਹਾਂ ਧੁੱਪ ਲਵਾ ਲਈ ਆ। ਹੁਣ ਆਪਾਂ ਇਹਨੂੰ ਤਹਿ ਮਾਰ ਕੇ ਰੱਖ ਦਾਂਗੇ, ਸਵੇਰੇ ਪਾ ਲੈਣਗੇ, ਹਨਾ। ਆਪਾਂ ਇਹਨੂੰ ਤਹਿ ਕਰਕੇ ਰੱਖ ਦਾਂਗੇ ਤੇ ਇੰਝ ਹੀ ਸਵੇਰੇ ਬੱਚੇ ਪਾ ਲੈਣਗੇ। ਫਤਿਹ ਦੀ ਦੇਖੋ ਨਿੱਕੀ ਜਿਹੀ ਕੋਟੀ ਆ, ਇਹਦੀ ਮਹਿਰੂਨ ਕਲਰ ਦੀ, ਇਹਦੀ ਕਿਹੜੀ ਆ ਰੈੱਡ ਟਮਾਟਰੀ ਜਿਹੇ ਕਲਰ ਦੀ ਕੋਟੀ ਆ। ਪਹਿਲਾਂ ਹਨੀ ਦੀ ਵੀ ਇਦਾਂ ਦੀ ਸੀ, ਹਨੀ ਦਾ ਸਕੂਲ ਚੇਂਜ ਹੋ ਗਿਆ, ਫਿਰ ਇਦਾਂ ਦੀ ਹੋ ਗਈ। ਅਗਲੇ ਸਾਲ ਫਤਿਹ ਨੂੰ ਵੀ ਇਦਾਂ ਦੀ ਲੱਗੂਗੀ। ਇਹ ਨਾ ਸਭ ਤੋਂ ਪਹਿਲਾਂ ਨਾ ਅੱਜ ਕੰਮ ਕਰਨ ਤੋਂ ਵੀ ਪਹਿਲਾਂ ਮੈਂ ਕੋਟੀਆਂ ਲੱਭੀਆਂ, ਮੈਂ ਕਿਹਾ ਕਿਹੜੀ ਸਾਈਡ ਰੱਖੀਆਂ ਬੈੱਡ ਦੀ, ਹਨਾ, ਤੇ ਚਾਰੇ ਪਾਸੇ ਵੇਖਿਆ, ਮੈਨੂੰ ਲੱਭੀਆਂ ਨਹੀਂ, ਲੱਭੀਆਂ ਇਹ ਛੋਟੇ ਵਾਲੇ ਬੈੱਡ ਚੋਂ। ਤੇ ਚਲੋ ਜੀ, ਬੱਚਿਆਂ ਦੀ ਤਿਆਰੀ ਕਰੀਏ ਸਕੂਲ ਦੀ ਸਵੇਰੇ ਦੀ। ਤੇਲ ਇਹਦੇ ਚੋਂ ਬੋਤਲ ਚੋਂ ਮੁੱਕ ਗਿਆ ਸੀ, ਮੈਂ ਸੋਚਿਆ ਥੋੜਾ ਹੋਰ ਪਾ ਇਹਦੇ ਵਿੱਚ ਪੂਰਾ ਭਰ ਲਈਏ ਇਹਨੂੰ, ਹਨਾ। ਤੇ ਇਹਨੂੰ ਨਾ ਮੈਂ ਪੰਨੀ ਵਿੱਚ ਤਾਂ ਰੱਖਿਆ ਕਿਉਂਕਿ ਥੋੜਾ ਬਹੁਤਾ ਤੇਲ ਇੱਥੋਂ ਦੀ ਵਗ ਗਿਆ ਨਾ, ਤੇ ਫਿਰ ਸਾਰੇ ਕਿਤੇ ਤੇਲ ਤੇਲ ਜਿਹਾ ਹੋ ਜਾਂਦਾ। ਇਹਨੂੰ ਪੰਨੀ 'ਚ ਹੀ ਰੱਖਦੀ ਹੁੰਦੀ ਆ ਮੈਂ। ਤੇ ਆਪਾਂ ਹੁਣ ਪਾ ਲਈਏ ਇਹਦੇ 'ਚ ਤੇਲ, ਪੂਰਾ ਭਰ ਲਾਂਗੀ।
ਕਿਵੇਂ ਦੀ ਆਵਾਜ਼ ਆ ਰਹੀ ਹੈ?
ਤੇਲ ਦੀ ਆਵਾਜ਼ ਆ ਰਹੀ ਆ। ਇਹ ਚਲੋ, ਰਾਜਮਾ ਆਪਣੇ ਗਏ ਆ ਉੱਬਲ। ਹੂੰ ਤੇ ਹੁਣ ਇਹਨੂੰ ਆਪਾਂ ਫੇਰ ਗੱਠ ਲਾ।
ਕੋਈ ਆਇਆ ਹੈ।
ਕੌਣ ਆਇਆ ਦੇਖੋ। ਰਾਜਮਾ ਆਪਣੇ ਉਬਲ ਗਏ ਆ, ਥੋੜੇ ਜ਼ਿਆਦਾ ਹੀ ਉਬਲ ਗਏ ਆ ਹਨਾ, ਜ਼ਿਆਦਾ ਉਬਲ ਗਏ ਆ, ਥੋੜੇ ਘੱਟ ਉਬਾਲਦੀ ਨਾ। ਤੇ ਹੁਣ ਇਹਨਾਂ ਪਤਾ ਕੀ ਤਰੀ ਵਿੱਚ ਨਾ ਜ਼ਿਆਦਾ ਘੁਲ ਜੀ ਜਾਂਦੇ ਆ। ਇੱਧਰ ਦੇਖੋ, ਕੜਾਹੀ 'ਚ ਤੇਲ ਪਾਤਾ ਤੇ ਬਸ ਥੋੜੀ ਦੇਰ ਨੂੰ ਆਪਾਂ ਤੜਕਾ ਲਗਾ ਲਾਂਗੇ। ਫਿਰ ਓਨਾ ਚਿਰ ਆਪਾਂ ਚਾਵਲ ਦੇਖ ਲਈਏ ਨਾ ਕਿੰਨੇ ਕੁ ਆਪਾਂ ਬਣਾਈਏ। ਜਿਹੜੇ ਲੰਬੇ ਵਾਲੇ ਚਾਵਲ ਆ ਉਹ ਤੇ ਸਾਡੇ ਥੋੜੇ ਹੀ ਚਾਵਲ ਆ, ਇੰਨੇ ਕੁ ਹੀ ਆ, ਇੱਕ ਗਲਾਸ ਹੀ ਆ, ਇੱਕ ਗਲਾਸ ਤੋਂ ਵੀ ਥੋੜੇ ਜਿਹੇ ਘੱਟ ਆ। ਥੋੜੇ ਜਿਹੇ ਮੈਂ ਟੋਟਾ ਚਾਵਲ ਇਹਨਾਂ ਵਿੱਚ ਮਿਕਸ ਕਰ ਲੈਂਦੀ ਆ। ਬਣਾਵਾਂਗੀ ਮੈਂ ਇੱਕ ਗਲਾਸ ਹੀ, ਕਿਉਂਕਿ ਨਾ ਫਿਰ ਜ਼ਿਆਦਾ ਬਣ ਜਾਂਦੇ ਨਾ, ਨੈਕਸਟ ਡੇ ਨਾ ਖਾਣ ਨੂੰ ਦਿਲ ਨਹੀਂ ਕਰਦਾ ਠੰਡੇ ਠੰਡੇ ਜਿਹੇ ਨਾ। ਹੁਣ ਜਿੰਨੇ ਜਿੰਨੇ ਹੁਣ ਆਪਾਂ ਨੂੰ ਚਾਹੀਦੇ ਨਾ ਓਨੇ ਕੁ ਬਣਾ ਲਾਂਗੇ। ਮਿਕਸ ਕਰਤੇ ਟੋਟਾ ਚਾਵਲ ਔਰ ਜਿਹੜਾ ਪੂਰੇ ਚਾਵਲ ਹੁੰਦੇ ਆ, ਪੂਰੇ ਚਾਵਲ ਔਰ ਟੋਟੇ ਚਾਵਲ ਮਿਕਸ ਕਰਤਾ ਮੈਂ ਵਗੈਰਾ ਸਾਰਾ ਕੁਝ ਪਾਤਾ, ਜੀਰਾ ਵੀ ਪਾਤਾ।
ਪੂਰੇ ਚਾਵਲ।
ਹੁਣ ਆਪਾਂ ਤੜਕਾ ਲਗਾ ਲੈਂਦੇ ਹਾਂ। ਇਹ ਰੈਡੀ ਹੋ ਗਈ ਆ। ਹੁਣ ਆਪਾਂ ਧਨੀਆ ਪਾ ਦਈਏ ਇਹਦੇ ਵਿੱਚ, ਕਿਉਂਕਿ ਧਨੀਏ ਤੋਂ ਬਿਨਾਂ ਗੱਲ ਨਹੀਂ ਬਣਨੀ।
ਲਾਈਟ ਹਲੇ ਵੀ ਨਹੀਂ ਆਈ।
ਲਾਈਟ ਨਹੀਂ ਆਣੀ ਅੱਜ, ਬਹੁਤ ਲੇਟ ਆਣੀ ਆ। ਦੁਪਹਿਰੇ ਵੀ ਕਮ ਸੇ ਕਮ ਦੋ ਤਿੰਨ ਘੰਟੇ ਲਾਈਟ ਗਈ ਰਹੀ ਆ ਤੇ ਲਾਈਟ ਆਈ ਨਹੀਂ ਦੁਪਹਿਰੇ ਵੀ।
ਆ ਗਈ।
ਉਹ ਆ ਗਈ।
ਆ ਗਈ, ਆ ਗਈ, ਆ ਗਈ। ਹੈਂ?
ਨਹੀਂ, ਇਨਵੇਟਰ ਬੋਲ ਰਿਹਾ ਹਨਾ, ਉਹ ਉਹਨਾਂ ਦਾ ਇਨਵੇਟਰ ਬੋਲਦਾ ਪਿਆ ਨਾਲ ਦਿਆਂ ਦਾ, ਉਧਰੋਂ ਆ ਜਾਂਦੀ ਆ।
ਆਈ ਨਹੀਂ। ਹੂੰ।
ਆਪਣੀ ਤਿਆਰ ਆ,
ਦਿਖਾਓ, ਮੈਂ ਕਰਾਂ।
ਬੜੀ ਵਧੀਆ ਸਬਜ਼ੀ ਬਣ ਗਈ ਆ। ਥੋੜੀ ਜਿਹੀ ਤਰੀ ਮੈਂ ਜ਼ਿਆਦਾ ਗਾੜੀ ਨਹੀਂ ਕੀਤੀ, ਕਿਉਂਕਿ ਚਾਵਲਾਂ ਨਾਲ ਸਬਜ਼ੀ ਖਾਣੀ ਹੁੰਦੀ ਆ ਨਾ, ਤੇ ਫਿਰ ਉਹ ਜ਼ਿਆਦਾ ਘੱਟ ਤਰੀ ਜਿਹੀ ਬਣ ਜਾਂਦੀ ਆ, ਇਸ ਕਰਕੇ ਥੋੜੀ ਠੀਕ ਠੀਕ ਹੀ ਰੱਖੀ ਆ ਮੈਂ।
ਚਾਵਲ ਵੀ ਬਣ ਗਏ।
ਗਲਾ ਮੇਰਾ ਵੀ ਥੋੜਾ ਖਰਾਬ ਹੀ ਲੱਗ ਰਿਹਾ, ਗੱਲ ਗੱਲ ਕਰਦੇ ਕਰਦੇ ਇੱਕਦਮ ਨਾ ਖਰਖਰੀ ਜਿਹੀ ਲੱਗਦੀ ਆ। ਲੋ ਜੀ, ਸਬਜ਼ੀ ਵਗੈਰਾ ਬਣਾ ਕੇ ਫਿਰ ਆਪਾਂ ਚਲੇ ਗਏ ਸੀ ਮੰਡੀ, ਤੇ ਮੰਡੀ ਵਿੱਚੋਂ ਸਾਰੀ ਸਬਜ਼ੀਆਂ ਜਿੰਨੀਆਂ ਚਾਹੀਦੀਆਂ ਸੀ ਸਭ ਲੈ ਆਏ ਸੀ। ਮੱਕੀ ਦਾ ਆਟਾ ਵੀ ਲੈ ਕੇ ਆਏ ਸੀਗੇ, ਕਿਉਂਕਿ ਮੱਕੀ ਦੀ ਰੋਟੀ ਬੱਚੇ ਸਾਡੇ ਨਾ ਖਾ ਲੈਂਦੇ ਆ ਹਨਾ, ਤੇ ਮੈਂ ਬਣਾਉਂਦੀ ਹੁੰਦੀ ਆ ਮੱਕੀ ਦੀ ਰੋਟੀ, ਤੇ ਸਾਗ ਵਗੈਰਾ ਨੇ ਤੇ ਵੈਸੇ ਵੀ ਬੜੀ ਵਧੀਆ ਬਣਦੀ ਆ, ਮੱਕੀ ਦੀ ਰੋਟੀ ਲੱਗਦੀ ਆ। ਤੇ ਇੱਥੇ ਮੈਂ ਜਿੰਨੀ ਸਬਜ਼ੀ ਸਾਡੇ ਕੋਲ ਹੈ ਨਹੀਂ ਸੀ, ਸਾਰੀਆਂ ਸਬਜ਼ੀਆਂ ਲੈ ਆਈ ਮੈਂ, ਗੋਭੀ, ਗਾਜਰ, ਮਟਰ, ਜੋ ਵੀ ਆਪਾਂ ਨੂੰ ਚਾਹੀਦਾ ਸੀ ਸਭ ਲੈ ਕੇ ਆਈ ਸੀਗੀ ਮੈਂ। ਤੇ ਕਿਉਂਕਿ ਨਾ ਮੰਡੀ 'ਚ ਨਾ ਇੰਨਾ ਜ਼ਿਆਦਾ ਵਧੀਆ ਲੱਗ ਰਿਹਾ ਸੀ ਨਾ, ਚਾਰੇ ਪਾਸੇ ਹਰੀਆਂ ਹਰੀਆਂ ਸਬਜ਼ੀਆਂ ਸੀਗੀਆਂ ਹੈ ਨਾ, ਸਾਗ, ਪਾਲਕ, ਬਾਥੂ ਅਤੇ ਆਹ ਧਨੀਆ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਫਰੈਸ਼ ਆ ਰਿਹਾ। ਅਤੇ ਬੱਚਿਆਂ ਦੇ ਖਾਣ ਨੂੰ ਮੈਂ ਮਟਰੀ ਵੀ ਲੈ ਕੇ ਆਈ ਸੀ, ਜਿਹੜੇ ਸਵੇਰੇ ਚਾਹ ਨਾਲ ਬੱਚੇ ਖਾ ਲੈਂਦੇ ਆ। ਅਤੇ ਇੱਥੇ ਨਾ ਮੈਂ ਨਾ ਕਪੂਰ ਲੈ ਕੇ ਆਈ ਸੀ, ਜਿਸ ਦੁਕਾਨ ਤੋਂ ਨਾ ਮੈਂ ਮੱਕੀ ਦਾ ਆਟਾ ਲਿਆ ਨਾ, ਉੱਥੇ ਹੀ ਪਈਆਂ ਹੋਈਆਂ ਸੀ ਅਤੇ ਮੈਨੂੰ ਬੜਾ ਵਧੀਆ ਲੱਗਿਆ ਡੱਬੀ ਜੀ। ਅਤੇ ਮੈਂ ਵੇਖਿਆ ਅਤੇ ਅੰਕਲ ਕਹਿੰਦੇ ਬਹੁਤ ਵਧੀਆ ਖੁਸ਼ਬੂ ਆ, ਤੁਸੀਂ ਲੈ ਜਾਓ ਇੱਕ ਡੱਬੀ। ਅਤੇ ਮੈਂ ਲੈ ਆਈ, ਮੈਂ ਕਿਹਾ ਚੱਲ ਕੰਮ ਆ ਜਾਂਦਾ ਘਰੇ ਹੈ ਨਾ ਕਪੂਰ। ਅਤੇ vlog ਤੁਹਾਨੂੰ ਸਾਡੇ ਕਿਵੇਂ ਦੇ ਲੱਗਦੇ ਆ, ਤੁਸੀਂ ਜ਼ਰੂਰ ਦੱਸਿਆ ਕਰੋ। ਅਤੇ vlog ਬਣਾਉਣ 'ਚ ਮਿਹਨਤ ਵੀ ਲੱਗਦੀ ਆ, ਅਤੇ ਪਲੀਜ਼ ਪੂਰਾ vlog ਵੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਅਤੇ ਸਾਰਾ ਸਮਾਨ ਆਪਾਂ ਜਿਵੇਂ ਲੈ ਕੇ ਆ ਗਏ ਆ, ਹੁਣ ਇਹਨੂੰ ਸਾਫ਼ ਕਰਕੇ ਜਿਹੜੀ ਚੀਜ਼ਾਂ ਧੋ ਕੇ ਰੱਖਣ ਵਾਲੀਆਂ ਫਰਿੱਜ ਵਿੱਚ ਧੋ ਕੇ ਲਗਾ ਦਾਂਗੇ ਫਰਿੱਜ 'ਚ। ਅਤੇ ਆਪਣਾ ਹਫਤੇ ਦੀ ਸਬਜ਼ੀਆਂ ਤੇ ਮੈਂ ਲੈ ਆਈ ਸੀ। ਇਹ vlog ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ। Bye bye.